ਸ਼੍ਰੀ ਅੰਮ੍ਰਿਤਸਰ ਸਾਹਿਬ ਧਾਰਮਿਕ ਅਤੇ ਇਤਿਹਾਸਿਕ ਮਹੱਤਤਾ ਵਾਲਾ ਸ਼ਹਿਰ, ਤੇ ਇਸ ਦੀ ਧਾਰਮਿਕਤਾ ਅਤੇ ਇਤਿਹਾਸਿਕਤਾ ਨੂੰ ਧਿਆਨ 'ਚ ਰੱਖਦੇ ਹੋਇਆਂ ਕੇਂਦਰ ਸਰਕਾਰ ਵੱਲੋਂ ਵੀਹ ਸੌ ਵਿੱਚ ਵੀਹ ਵਿੱਚ ਇਸ ਨੂੰ ਸਮਾਰਟ ਸਿਟੀ ਦਾ ਦਰਜਾ ਦਿੱਤਾ ਗਿਆ ਸੀਗਾ। ਤਾਂ ਕਰੀਬ ਕਰੀਬ ਇੱਕ ਹਜ਼ਾਰ ਕਰੋੜ ਰੁਪਇਆ ਜਿਹੜਾ ਕਿ ਇਸ ਸਮਾਰਟ ਸਿਟੀ ਦੇ ਤਹਿਤ ਸ਼ਹਿਰ ਨੂੰ ਮਿਲਿਆ ਸੀ ਤੇ ਉਸ ਦੇ ਤਹਿਤ ਬਹੁਤ ਸਾਰੇ ਕੰਮ ਜਿਹੜੇ ਨੇ ਉਹ ਕਰਵਾਏ ਗਏ ਸੀਗੇ। ਪਰ ਫਿਲਹਾਲ ਤੁਹਾਨੂੰ ਤਸਵੀਰ ਦਿਖਾ ਦਿੰਦੇ ਹਾਂ ਕੀ ਹਾਲ ਬਣੇ ਪਏ ਨੇ ਸਮਾਰਟ ਸਿਟੀ ਪ੍ਰੋਜੈਕਟ ਦੇ। ਪਹਿਲਾਂ ਦਿਖਾ ਦਿੰਦੇ ਹਾਂ ਤੁਹਾਨੂੰ ਜਿਹੜੀਆਂ ਕਿ ਇੱਥੇ ਗਰਿੱਲਾਂ ਲਗਾਈਆਂ ਗਈਆਂ ਸੀਗੀਆਂ, ਉਹ ਗਰਿੱਲਾਂ ਜਿਹੜੀਆਂ ਕਿ ਉਹ ਅਸਮਾਜਿਕ ਅਨਸਰਾਂ ਵੱਲੋਂ ਚੋਰੀ ਕਰ ਲਿੱਤੀਆਂ ਗਈਆਂ ਨੇ। ਪ੍ਰਸ਼ਾਸਨ ਦੀ ਨਲਾਇਕੀ ਦਾ ਵੱਡਾ ਸਬੂਤ ਹੈ ਜਿਹੜਾ ਕਿ ਸਰਕਾਰੀ ਪ੍ਰਾਪਰਟੀ ਦੀ ਚੋਰੀ ਹੋ ਰਹੀ ਹੈ। ਤੇ ਦੂਜੇ ਪਾਸੇ ਲਗਾਤਾਰ ਕੂੜੇ ਦੇ ਢੇਰ ਵਿਖਾਈ ਦਿੰਦੇ ਨੇ, ਜਿਹੜਾ ਕਿ ਸਮਾਰਟ ਸਿਟੀ ਨੂੰ ਮੂੰਹ ਚਿੜਾਉਂਦੇ ਹੋਏ ਵਿਖਾਈ ਦਿੰਦੇ ਨੇ। ਅੰਮ੍ਰਿਤਸਰ ਨੂੰ ਸਮਾਰਟ ਸਿਟੀ ਦਾ ਦਰਜਾ ਤਾਂ ਦੇ ਦਿੱਤਾ ਗਿਆ, ਪਰ ਕਿਸੇ ਵੀ ਨਜ਼ਰੀਏ ਨਾਲ ਸਮਾਰਟ ਵਿਖਾਈ ਨਹੀਂ ਦਿੰਦੀ, ਕਿਉਂਕਿ ਆਹ ਦੇਖ ਸਕਦੇ ਤੁਸੀਂ ਗੰਦਗੀ ਦੇ ਢੇਰ ਲੱਗੇ ਹੋਏ ਨੇ ਔਰ ਲੋਕ ਖੁੱਲ੍ਹੇ ਵਿੱਚ ਵੀ ਇੱਥੇ ਪਿਸ਼ਾਬ ਕਰਦੇ ਵਿਖਾਈ ਦੇ ਦਿੰਦੇ ਨੇ। ਲਗਾਤਾਰ ਸਰਕਾਰੀ ਪ੍ਰਾਪਰਟੀ ਦੀ ਚੋਰੀ ਜਿਹੜੀ ਉਹ ਹੋ ਰਹੀ ਹੈ ਪ੍ਰਸ਼ਾਸਨ ਦੀ ਨੱਕ ਦੇ ਹੇਠਾਂ, ਪਰ ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਹੋਇਆ। ਮਲਬੇ ਦੇ ਢੇਰ ਤੁਹਾਨੂੰ ਦਿਖਾ ਦਿੰਦੇ ਹਾਂ, ਸੜਕਾਂ ਤੇ ਮਲਬੇ ਦੇ ਢੇਰ ਵੀ ਵਿਖਾਈ ਦਿੰਦੇ ਨੇ। ਜਿੱਥੇ ਵੀ ਧਿਆਨ ਮਾਰੋ ਗੰਦਗੀ ਦਾ ਆਲਮ ਹੈ। ਚੈਂਬਰਾਂ ਦੇ ਢੱਕਣ ਗਾਇਬ ਨੇ। ਨਸ਼ੇੜੀ ਅਸਮਾਜਿਕ ਅਨਸਰ ਜਿਹੜੇ ਕਿ ਉਹ ਆਪਣਾ ਨਸ਼ਾ ਨਸ਼ੇ ਦੀ ਪੂਰਤੀ ਵਾਸਤੇ ਇਹ ਢੱਕਣ ਜਾਂ ਗਰਿੱਲਾਂ ਜਿਹੜੀ ਕਿ ਉਹ ਚੋਰੀ ਕਰਕੇ ਵੇਚ ਦਿੰਦੇ ਨੇ। ਤੇ ਮੇਰੇ ਨਾਲ ਸਮਾਜ ਸੇਵਕ ਇੰਜੀਨੀਅਰ ਪਵਨ ਸ਼ਰਮਾ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਪੂਰਾ ਪ੍ਰੋਜੈਕਟ ਕਦੋਂ ਆਇਆ ਸੀਗਾ ਔਰ ਕਿੰਨੇ ਪੈਸੇ ਐਲੋਕੇਟ ਹੋਏ ਸੀਗੇ ਤੇ ਹੁਣ ਫਿਲਹਾਲ ਇਸ ਪ੍ਰੋਜੈਕਟ ਦੀ ਕੀ ਹਾਲਤ ਹੈ। ਸਰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ 'ਤੇ।
ਧੰਨਵਾਦ ਸਿਕੰਦਰ ਜੀ।
ਸਰ, ਮੈਂ ਪਹਿਲਾਂ ਜਾਣਨਾ ਚਾਹੂੰਗਾ, ਇਹ ਜਦੋਂ ਸਮਾਰਟ ਸਿਟੀ ਦਾ ਪ੍ਰੋਜੈਕਟ ਦਾ ਦਰਜਾ ਮਿਲਿਆ ਸੀਗਾ ਉਹ ਕਿਹੜੇ ਸੰਨ 'ਚ ਮਿਲਿਆ ਸੀਗਾ, ਉਸ ਤੋਂ ਬਾਅਦ ਸਮਾਰਟ ਸਿਟੀ ਤਹਿਤ ਕਿਹੜੇ ਕਿਹੜੇ ਪ੍ਰੋਜੈਕਟ ਇੱਥੇ ਜਿਹੜੇ ਕਿ ਲੱਗੇ ਸੀਗੇ?
ਦੇਖੋ, ਗੁਰੂ ਨਗਰੀ ਅੰਮ੍ਰਿਤਸਰ ਵਾਸਤੇ ਦੋ ਹਜ਼ਾਰ ਵੀਹ ਦੇ ਵਿੱਚ ਇੱਕ ਸਮਾਰਟ ਸਿਟੀ ਪ੍ਰੋਜੈਕਟਸ ਆਏ ਸੀ, ਜਿਹਦੇ ਤਹਿਤ ਗੁਰੂ ਨਗਰੀ ਅੰਮ੍ਰਿਤਸਰ ਦੇ ਜਿੰਨੇ ਵੀ ਇਤਿਹਾਸਿਕ ਬਾਰਾਂ ਦਰਵਾਜ਼ੇ ਹੈਗੇ ਆ, ਹਿਸਟੋਰੀਕਲ ਗੇਟਸ ਹੈਗੇ ਆ, ਉਹਦੀ ਇੱਕ ਆਰਬਿਟਲ ਰੋਡ ਜਿਹੜੀ ਸੱਤ ਪੁਆਇੰਟ ਚਾਰ ਕਿਲੋਮੀਟਰ ਦੀ ਵਕਫੇ ਦੇ ਵਿੱਚ ਹੈਗੀ ਆ, ਉਹਦੇ ਤਹਿਤ ਬੜੇ ਅੱਛੇ ਅੱਛੇ ਸੁੰਦਰੀਕਰਨ ਦੇ ਪ੍ਰੋਜੈਕਟਸ ਲਿਆਂਦੇ ਗਏ ਸੀ, ਬੜੇ ਅੱਛੇ ਕੰਮ ਕੀਤੇ ਗਏ ਸੀ, ਬੜੇ ਸੋਹਣੇ ਪਾਰਕਸ ਬਣਾਏ ਗਏ ਸੀ, ਫੁੱਟਪਾਥਸ ਬਣਾਏ ਗਏ ਸੀ, ਬੜੀਆਂ ਮਹਿੰਗੀਆਂ ਟਾਈਲਾਂ ਲਾਈਆਂ ਗਈਆਂ ਸੀ। ਤੁਸੀਂ ਦੇਖ ਸਕਦੇ ਹੋ ਹੁਣ ਇੱਕ ਪਾਰਕ ਦੇ ਸਾਹਮਣੇ ਖੜ੍ਹੇ ਆ ਜਿੱਥੇ ਕੋਟਾ ਸਟੋਨ ਦਾ ਇਸਤੇਮਾਲ ਹੋਇਆ, ਉਹਦੇ ਉੱਤੇ ਬੜੀਆਂ ਹੀ ਅੱਛੀਆਂ ਹੈਵੀ ਮੈਟਲ ਆਇਰਨ ਗ੍ਰਿਲਸ ਲੱਗੀਆਂ ਸੀ, ਉਹ ਵੀ ਇਸ ਵੇਲੇ ਚੋਰੀ ਹੋ ਗਈਆਂ। ਇਸ ਵੇਲੇ ਪਾਰਕ ਦੇ ਤੁਸੀਂ ਹਾਲਾਤ ਦੇਖ ਰਹੇ ਹੋ ਕਿ ਪੂਰੀ ਗੰਦਗੀ ਦੀ ਭਰਮਾਰ ਇਸ ਪਾਰਕ ਦੇ ਵਿੱਚ ਹੈਗੀ ਆ। ਜਿਹੜੇ ਚੌੜੇ ਚੌੜੇ ਵੱਡੇ ਫੁੱਟਪਾਥ ਬਣਾਏ ਗਏ ਸੀ, ਉੱਥੇ ਇਨਕਰੋਚਮੈਂਟ ਦੀ ਭਰਮਾਰ ਹੈਗੀ ਆ। ਜਿਹੜਾ ਇਸ ਖਿਆਲ ਦੇ ਵਿੱਚ ਬਣਾਏ ਗਏ ਸੀ ਕਿ ਅੰਮ੍ਰਿਤਸਰ ਦੇ ਵਿੱਚ, ਗੁਰੂ ਨਗਰੀ ਦੇ ਵਿੱਚ ਟੂਰਿਸਟ ਆਉਂਦੇ ਆ, ਦੇਸ਼ਾਂ ਵਿਦੇਸ਼ਾਂ ਤੋਂ ਆਉਂਦੇ ਆ ਔਰ ਲੋਕਲ ਸ਼ਰਧਾਲੂ ਵੀ ਧਾਰਮਿਕ ਸਥਲਾਂ ਉੱਤੇ ਨਤਮਸਤਕ ਹੁੰਦੇ ਆ। ਹਰਮੰਦਰ ਸਾਹਿਬ ਵੀ ਇਸ ਰਸਤੇ ਤੋਂ ਜਾਂਦੇ ਆ, ਸ਼ਹੀਦਾਂ ਸਾਹਿਬ ਵੱਲ ਇਸ ਰਸਤੇ ਤੋਂ ਜਾਂਦੇ ਆ, ਦੁਰਗਿਆਣਾ ਤੀਰਥ ਵੀ ਇਸੇ ਸਾਈਡ ਤੇ ਹੈਗਾ, ਤੇ ਉਹਦੇ ਵਿੱਚ ਲੋਕ ਫੁੱਟਪਾਥ ਦੇ ਉੱਤੇ ਆਪਣਾ ਵਾਕ ਕਰ ਸਕਣਗੇ, ਉੱਥੇ ਪਹੁੰਚ ਸਕਣਗੇ ਤੇ ਸੁੰਦਰੀਕਰਨ ਦਾ ਕੰਮ ਜਿਹੜਾ ਉਹ ਸਿਰੇ ਚੜ੍ਹ ਜਾਊਗਾ। ਪਰ ਇਹਦੇ ਬਰਾਇਸ ਉਲਟ ਬਰਅਕਸ ਇਹ ਹਾਲਾਤ ਬਣ ਗਏ ਆ ਕਿ ਇਹ ਚੌੜੇ ਚੌੜੇ ਫੁੱਟਪਾਥ ਜਿਹੜੇ ਆ ਉਹ ਕਬਜ਼ਿਆਂ ਦਾ ਅੱਡਾ ਬਣ ਗਏ ਆ।
ਪਰ ਤੁਹਾਨੂੰ ਲੱਗਦਾ ਨਹੀਂ ਸੜਕਾਂ ਛੋਟੀਆਂ ਕਰ ਦਿੱਤੇ ਤੇ ਚੌੜੇ ਫੁੱਟਪਾਥ ਜ਼ਿਆਦਾ ਕਰ ਦਿੱਤੇ?
ਦੇਖੀਏ, ਇਹ ਵੀ ਬੜਾ ਵੱਡਾ ਲਾਸ ਸਾਡੇ ਇਸ ਅੰਮ੍ਰਿਤਸਰ ਗੁਰੂ ਨਗਰੀ ਦੀ ਟ੍ਰੈਫਿਕ ਨੂੰ ਸਟ੍ਰੀਮਲਾਈਨ ਚਲਾਉਣ ਦੇ ਵਿੱਚ ਹੋਇਆ ਕਿ ਜਿੱਥੇ ਸੜਕਾਂ ਘੱਟ ਚੌੜੀਆਂ ਨੇ, ਫੁੱਟਪਾਥ ਜ਼ਿਆਦਾ ਚੌੜੇ ਨੇ। ਫੁੱਟਪਾਥ ਤੇ ਤੁਸੀਂ ਦੇਖੋ ਕਿੰਨੇ ਕਿੰਨੇ ਵੀਹ ਵੀਹ ਫਿੱਟ ਦੇ ਤੇ ਚੈਂਬਰਸ ਬਣਾਏ ਆ, ਜਿਨ੍ਹਾਂ ਦੇ ਉੱਤੋਂ ਸਟੀਲ ਦੀਆਂ ਜਿਹੜੀਆਂ ਉਹਨੂੰ ਢੱਕਣ ਹੁੰਦੇ ਆ, ਸੀਵੇ ਦੇ ਢੱਕਣ ਆ, ਉਹ ਤੱਕ ਚੋਰੀ ਕਰ ਲਏ ਗਏ ਆ। ਸੋ ਇਹਦੇ ਨਾਲ ਅੰਮ੍ਰਿਤਸਰ ਗੁਰੂ ਨਗਰੀ ਦੀ ਟ੍ਰੈਫਿਕ ਸਮੱਸਿਆ ਵੀ ਬੜੇ ਵੱਡੇ ਲੈਵਲ ਤੇ ਉਹਦੇ ਵਿੱਚ ਵਾਧਾ ਹੋਇਆ। ਸੜਕਾਂ ਛੋਟੀਆਂ ਨੇ, ਟ੍ਰੈਫਿਕ ਕਿਓਸ ਕ੍ਰੀਏਟ ਹੋ ਜਾਂਦਾ, ਫੁੱਟਪਾਥ ਵੱਡੇ ਹੋ ਗਏ ਆ।
ਕਿਉਂ ਵੱਧ ਗਿਆ?
ਉਹੀ ਫੁੱਟਪਾਥ ਫਿਰ ਇਲੀਗਲ ਜਿਹੜੇ ਐਲੀਮੈਂਟਸ ਹੈਗੇ ਆ, ਐਂਟੀ ਸੋਸ਼ਲ ਐਲੀਮੈਂਟਸ ਆ ਜਾਂ ਆਮ ਦੁਕਾਨਦਾਰ ਵੀ ਆ, ਉਹਨਾਂ ਵੱਲੋਂ ਭਾਰੀ ਤਦਾਦ ਦੇ ਵਿੱਚ ਇਹਦੇ ਉੱਪਰ ਇਨਕਰੋਚਮੈਂਟ ਕੀਤੀ ਗਈ ਆ। ਤੁਸੀਂ ਆਪਣੀ ਕੈਮਰਾ ਸਕਰੀਨ ਦੇ ਉੱਤੇ ਤਸਵੀਰਾਂ ਕੈਦ ਵੀ ਕਰ ਲਈਆਂ ਕਿ ਤੁਸੀਂ ਦੇਖੋ ਸਬਜ਼ੀ ਵਾਲਿਆਂ ਨੇ ਡੇਰੇ ਲਾਏ ਆ, ਗੰਦਗੀ ਦੇ ਢੇਰ ਇਸ ਵੱਡੇ ਵੱਡੇ ਫੁੱਟਪਾਥ ਦੇ ਉੱਤੇ ਸਾਨੂੰ ਦੇਖਣ ਨੂੰ ਮਿਲ ਰਿਹਾ।
ਜੀ।
ਇਹ ਉਹ ਰਸਤਾ।
ਪਵਨ ਜੀ, ਪਵਨ ਜੀ, ਸੜਕਾਂ ਤੇ ਕੰਜੈਸ਼ਨ ਵੱਧ ਰਹੀ ਹੈ, ਦੂਜੇ ਪਾਸੇ ਫੁੱਟਪਾਥ ਏਡੇ ਏਡੇ ਵੱਡੇ ਬਣਾ ਦਿੱਤੇ, ਕੋਈ ਸਮਝ ਨਹੀਂ ਆਈ ਵੀ ਕੀ ਟੈਕਨੀਕਲ ਕਿਉਂ ਇੰਨੇ ਵੱਡੇ ਫੁੱਟਪਾਥ ਬਣਾ ਦਿੱਤੇ ਗਏ ਜਦਕਿ ਸੜਕਾਂ ਦੀ ਚੌੜਾਈ ਵਧਣੀ ਚਾਹੀਦੀ ਸੀ।
ਦੇਖੋ, ਇਹ ਵੀ ਬੜੀ ਤੁਸੀਂ ਜ਼ਰੂਰੀ ਗੱਲ ਕਰ ਰਹੇ ਹੋ। ਗੁਰੂ ਨਗਰੀ ਅੰਮ੍ਰਿਤਸਰ ਵਾਸਤੇ ਜਿਹੜਾ ਸਮਾਰਟ ਸਿਟੀ ਮਿਸ਼ਨ ਸੀਗਾ, ਉਹਦੇ ਤਹਿਤ ਅੰਡਰਗਰਾਊਂਡ ਇਲੈਕਟ੍ਰੀਕਲ ਪੋਲਸ, ਮਤਲਬ ਸਾਰਾ ਸਿਸਟਮ ਲੱਗਣਾ ਸੀ, ਲਾਈਨਸ ਅੰਡਰਗਰਾਊਂਡ ਵਿਛਣੀਆਂ ਸੀ, ਜਿੰਨੀਆਂ ਕੇਬਲਸ ਅੰਡਰਗਰਾਊਂਡ ਜਾਣੀਆਂ ਸੀ, ਪੋਲਸ ਕਿਤੇ ਸਾਨੂੰ ਸੜਕਾਂ ਦੇ ਦਿਖਾਈ ਨਹੀਂ ਦੇਣੇ ਸੀ। ਉਹਦੇ ਵਾਸਤੇ ਇਹਨਾਂ ਜਿਹੜੇ ਫੁੱਟਪਾਥ ਹੈਗੇ ਉਹਨਾਂ ਨੂੰ ਬਰੋਡ ਕੀਤਾ ਗਿਆ ਕਿ ਸਾਰੀ ਵਾਇਰਿੰਗ ਇਹਦੇ ਅੰਡਰਗਰਾਊਂਡ ਹੋ ਜਾਊਗੀ। ਪਰ ਉਹਦੇ ਬਰਅਕਸ ਉਲਟ ਸਾਰਾ ਸਾਨੂੰ ਦੇਖਣ ਨੂੰ ਮਿਲ ਰਿਹਾ ਕਿ ਸੜਕਾਂ ਛੋਟੀਆਂ ਹੋਣ ਨਾਲ ਟ੍ਰੈਫਿਕ ਕਿਓਸ ਹੋ ਗਿਆ ਤੇ ਫੁੱਟਪਾਥ ਚੌੜੇ ਹੋਣ ਨਾਲ ਕਬਜ਼ਾਧਾਰੀਆਂ ਨੂੰ ਬੜੇ ਵੱਡੇ ਮੁਨਾਫੇ, ਬੜੇ ਵੱਡੇ ਫਾਇਦੇ ਜਿਹੜੇ ਐਡਮਿਨਿਸਟ੍ਰੇਸ਼ਨ ਵੱਲੋਂ ਦੇ ਦਿੱਤੇ ਗਏ ਆ। ਇਹਦਾ ਰਿਜ਼ਲਟ ਉਹਨਾਂ ਫਾਇਦੇਮੰਦ ਗੁਰੂ ਨਗਰੀ ਵਾਸੀਆਂ ਵਾਸਤੇ ਤਾਂ ਨਹੀਂ ਆ ਸਕਿਆ, ਜ਼ਿਆਦਾ ਲੋਕਾਂ ਨੇ ਇਹਦੇ ਉੱਤੇ ਕਬਜ਼ਾ ਹੀ ਕਰ ਲਿਆ ਤੇ ਜਿਹੜੀਆਂ ਅੰਡਰਗਰਾਊਂਡ ਕੇਬਲਸ ਵੀ ਜਾ ਰਹੀਆਂ, ਉਹਨਾਂ ਦੇ ਉੱਪਰ ਜਿਹੜੇ ਚੈਂਬਰਸ ਬਣਾਏ ਸੀ ਜਾਂ ਸੀਵੇਜ ਚੈਂਬਰਸ ਬਣਾਏ ਸੀ, ਉਹਨਾਂ ਦੇ ਢੱਕਣ ਵੀ ਬੈਡ ਐਲੀਮੈਂਟਸ ਵੱਲੋਂ, ਐਂਟੀ ਸੋਸ਼ਲ ਐਲੀਮੈਂਟਸ ਵੱਲੋਂ ਚੋਰੀ ਕਰ ਲਿਆ।
ਜੇ ਕੋਸਟ ਦੀ ਗੱਲ ਕਰਾਂ ਮੈਂ ਤੇ ਕੋਸਟ ਕਿੰਨੇ ਦੀ ਸੀਗੀ ਸਮਾਰਟ ਸਿਟੀ ਪ੍ਰੋਜੈਕਟ ਦੀ ਲੈ ਕੇ?
ਦੇਖੋ, ਜਿਹੜੀ ਇਹ ਆਰਬਿਟਲ ਰੋਡ ਹੈਗੀ ਆ ਸੱਤ ਪੁਆਇੰਟ ਚਾਰ ਕਿਲੋਮੀਟਰਸ ਦੀ, ਇਹਦੇ ਉੱਤੇ ਸਵਾ ਸੌ ਕਰੋੜ ਰੁਪਇਆ ਖਰਚ ਆਉਣਾ ਸੀ। ਤੁਸੀਂ ਅੱਗੇ ਦੇਖ ਲਿਆ ਕਿ ਜਿੰਨੇ ਵੀ ਬਾਰਾਂ ਗੇਟਸ ਆ, ਉਹਨਾਂ ਦੇ ਉੱਤੇ ਇੱਕ ਟੇਬਲ ਟੌਪ ਬੈੱਡਸ ਬਣਾਏ ਗਏ ਆ, ਚੌਂਕ ਬਣਾਇਆ ਗਿਆ, ਜਿਹਦੇ ਵਿੱਚ ਕੋਬਲ ਸਟੋਨ ਦਾ ਇਸਤੇਮਾਲ ਹੋਇਆ, ਟਾਈਲਸ ਦਾ ਇਸਤੇਮਾਲ ਹੋਇਆ, ਜਿਨ੍ਹਾਂ ਦਾ ਫਾਇਦਾ ਵੀ ਸ਼ਹਿਰ ਵਾਸੀਆਂ ਨੂੰ ਨਹੀਂ ਹੋਇਆ, ਨੁਕਸਾਨ ਹੋਇਆ। ਉਹ ਟੇਬਲ ਟੌਪਸ ਜਿਹੜੇ ਬਣਾਏ ਗਏ ਸੀ ਇੱਕ ਡਿਵਾਈਡਰ ਜੇ, ਉਹਦੇ ਨਾਲ ਲੋਕਾਂ ਦੇ ਵਹੀਕਲਸ ਦੀ ਨੁਕਸਾਨ ਹੋ ਰਿਹਾ, ਡਿਵਾਈਡਰਸ ਜਿਹੜੇ ਆ ਲੋਕਾਂ ਨੂੰ ਸੱਟ ਲਾ ਰਹੇ ਆ, ਉਹਦਾ ਕੋਈ ਵੀ ਫਾਇਦਾ ਨਹੀਂ ਮਿਲ ਰਿਹਾ। ਫਿਰ ਜੇ ਉਹਦੇ ਉੱਤੇ ਨਵੀਆਂ ਰੋਡਸ ਬਣ ਗਈਆਂ ਤੇ ਉਹ ਫਿਰ ਉਹੀ ਟੇਬਲ ਟੌਪ ਡਿਵਾਈਡਰਸ ਜਿਹੜੇ ਉਹ ਢੱਕੇ ਗਏ ਆ, ਫਿਰ ਜ਼ਮੀਨ ਦੇ ਥੱਲੇ ਆ ਗਏ ਆ, ਸੜਕ ਦੇ ਥੱਲੇ ਆ ਗਏ ਆ। ਸੋ ਉਹਦੇ ਵਿੱਚ ਹੈਵੀ ਸਟੇਟ ਐਕਸਚੈਕਰ ਦਾ ਇਸਤੇਮਾਲ ਹੁੰਦਾ, ਮਹਿੰਗੇ ਸਟੋਨਸ ਦਾ ਇਸਤੇਮਾਲ ਹੁੰਦਾ। ਤੁਸੀਂ ਇੱਥੇ ਹੀ ਦੇਖ ਲਓ ਕਿ ਗੁਰੂ ਨਗਰੀ ਨੂੰ ਇਤਿਹਾਸਿਕ ਦਿੱਖ ਦੇਣ ਵਾਸਤੇ ਕਿੰਨੀਆਂ ਮਹਿੰਗੀਆਂ ਮਹਿੰਗੀਆਂ ਗਰਿੱਲਾਂ ਇੰਸਟਾਲ ਕੀਤੀਆਂ ਗਈਆਂ ਸੀ। ਤੁਸੀਂ ਇਹ ਸਾਹਮਣੇ ਵੀ ਦੇਖ ਰਹੇ ਹੋ ਕਿ ਬੜੀਆਂ ਇਤਿਹਾਸਿਕ ਗਰਿੱਲਾਂ ਜਿਹੜੀਆਂ ਉਹ ਇੰਸਟਾਲ ਕੀਤੀਆਂ ਗਈਆਂ ਸੀ, ਪਰ ਇਹਨਾਂ ਦਾ ਚੋਰੀ ਹੋ ਜਾਣਾ। ਹਕੀਮਾ ਗੇਟ ਵੱਲ ਵੀ ਥਾਣਾ ਹੈਗਾ, ਚੌਂਕੀ ਹੈਗੀ ਆ, ਇਸ ਗੇਟ ਖਜ਼ਾਨੇ ਗੇਟ ਵੱਲ ਵੀ ਚੌਂਕੀ ਹੈਗੀ ਆ। ਦੋ ਦੋ ਪੁਲਿਸ ਅਮਲੇ ਦੇ ਫੋਰਸਸ ਦੇ ਸਟੇਸ਼ਨਸ ਹੋਣ ਤੇ ਉਹਨਾਂ ਦੇ ਆਲੇ ਦੁਆਲੇ ਇੰਨੀ ਵੱਡੀ ਚੋਰਾਂ ਦੀ ਭਰਮਾਰ ਹੋ ਜੇ, ਉੱਥੇ ਸਰਕਾਰੀ ਸੰਪਤੀ ਚੋਰੀ ਹੋਣੀ ਸ਼ੁਰੂ ਹੋ ਜੇ।
ਪਰ ਜਦੋਂ ਸਰਕਾਰੀ ਸੰਪਤੀ ਚੋਰੀ ਹੁੰਦੀ ਹੈ ਤਾਂ ਪ੍ਰਸ਼ਾਸਨ ਦੀ ਇਹ ਮੁੱਢਲੀ ਜ਼ਿੰਮੇਵਾਰੀ ਬਣਦੀ ਵੀ ਜਿਹੜੇ ਵੀ ਸਰਕਾਰੀ ਸੰਪਤੀ ਨੂੰ ਚੁਰਾ ਰਹੇ ਨੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਦੇਖੋ, ਇਹਨਾਂ ਨੇ ਐਫ ਆਈ ਆਰ ਵੀ ਦਰਜ ਕੀਤੀ ਕਿ ਨਹੀਂ ਕੀਤੀ ਅਜੇ ਤੱਕ ਇਹ ਵੀ ਗੱਲ ਸਾਹਮਣੇ ਨਹੀਂ ਆਈ ਕਿ ਇਹਨਾਂ ਨੇ ਜਿਨ੍ਹਾਂ ਨੇ ਚੋਰੀ ਕੀਤੀ ਆ, ਇਹ ਮਾੜੀ ਕਾਰਕਰਦਗੀ ਅੰਜਾਮ ਦਿੱਤੀ ਆ, ਉਹਨਾਂ ਨੂੰ ਫੜਿਆ ਗਿਆ ਨਹੀਂ ਫੜਿਆ ਗਿਆ, ਇਹ ਵੀ ਪ੍ਰਸ਼ਾਸਨ ਨੇ ਅਜੇ ਤੱਕ ਲੋਕਾਂ ਨੂੰ ਦੱਸਿਆ ਨਹੀਂ। ਸੋ ਇਸ ਕਰਕੇ ਗੁਰੂ ਨਗਰੀ ਅੰਮ੍ਰਿਤਸਰ ਨੂੰ ਜੋ ਦਿੱਖ ਦੇਣ ਵਾਸਤੇ ਉਪਰਾਲੇ ਕੀਤੇ ਗਏ ਸੀ ਉਹ ਬਿਲਕੁਲ ਇਸ ਵੇਲੇ ਸਾਨੂੰ ਮਾੜੇ ਨਜ਼ਰ ਆ ਰਹੇ ਦਿਖ ਰਹੇ ਆ।
ਤੇ ਪਵਨ ਜੀ, ਜਿਹੜੀਆਂ ਗਰਿੱਲਾਂ ਤੁਸੀਂ ਕਹਿ ਰਹੇ ਹੋ ਵੀ ਐਸ ਬਹੁਤ ਸੋਹਣੀਆਂ ਗਰਿੱਲਾਂ ਲੱਗਦੀਆਂ ਨੇ, ਪਰ ਵੇਖਣ ਵਿੱਚ ਇਹੀ ਆ ਰਿਹਾ ਵੀ ਪੂਰੀ ਦੀ ਪੂਰੀਆਂ ਗਰਿੱਲਾਂ ਗਾਇਬ ਨੇ ਕਈ ਜਗ੍ਹਾ ਤੇ।
ਦੇਖੋ, ਇਹ ਵੀ ਬੜੀ ਜ਼ਰੂਰੀ ਗੱਲ ਆ ਕਿ ਸਾਡੇ ਗੁਰੂ ਨਗਰੀ ਅੰਮ੍ਰਿਤਸਰ ਨੂੰ ਐਂਟੀਕ ਲੁੱਕ ਦੇਣ ਵਾਸਤੇ, ਇਤਿਹਾਸਿਕ ਲੁੱਕ ਦੇਣ ਵਾਸਤੇ ਇੱਦਾਂ ਦੀਆਂ ਹੈਵੀ ਮੈਟਲ ਆਇਰਨ ਗ੍ਰਿਲਸ ਲਾਈਆਂ ਗਈਆਂ ਸੀ। ਤੁਸੀਂ ਦੇਖ ਰਹੇ ਹੋ ਕਿੰਨੀਆਂ ਖੂਬਸੂਰਤ ਔਰ ਕਿੰਨੀਆਂ ਭਾਰੀ ਗ੍ਰਿਲਸ ਹੈਗੀਆਂ, ਪਰ ਇਹਦੇ ਉਲਟ ਅਸੀਂ ਤਸਵੀਰ ਜੇ ਨਾਲ ਦੀ ਦੇਖੀਏ, ਇਹ ਸਾਰੀਆਂ ਗ੍ਰਿਲਸ ਗੁਰੂ ਨਗਰੀ ਅੰਮ੍ਰਿਤਸਰ ਦੀ ਇਸ ਆਰਬਿਟਲ ਰੋਡ ਦੇ ਉੱਤੇ ਚੋਰੀ ਵੀ ਹੋ ਗਈਆਂ।
ਜੀ।
ਚੋਰਾਂ ਨੇ ਦੇਖੋ ਸਾਰੀ ਦੇ ਸਾਰੀਆਂ ਕੰਪਲੀਟ ਗ੍ਰਿਲਾਂ ਜਿਹੜੀਆਂ ਇੱਥੋਂ ਉਡਾ ਕੇ ਲੈ ਗਏ ਆ, ਚੋਰੀ ਕਰਕੇ ਲੈ ਗਏ ਆ। ਤੇ ਸ਼ਾਸਨ ਸਾਡਾ ਪ੍ਰਸ਼ਾਸਨ ਜਿਹੜਾ ਦੇਖ ਲਓ ਉਹਨਾਂ ਦੀ ਕਿੰਨੀ ਮਾੜੀ ਕਾਰਕਰਦਗੀ ਆ, ਬੈਡ ਪਰਫਾਰਮੈਂਸ ਹੈਗੀ ਆ ਕਿ ਇਹਨਾਂ ਗ੍ਰਿਲਾਂ ਨੂੰ ਚੋਰੀ ਹੋਣ ਤੋਂ ਵੀ ਰੋਕ ਨਹੀਂ ਸਕਦੇ। ਵੱਡੇ ਵੱਡੇ ਕੇਸ ਤੇ ਕੀ ਸੋਲਵ ਕਰਨੇ ਆ। ਜਿਹੜੀ ਗੁਰੂ ਨਗਰੀ ਦੀ ਤਸਵੀਰ ਦੇਸ਼ਾਂ ਵਿਦੇਸ਼ਾਂ ਵਿੱਚ ਬੜੀ ਖੂਬਸੂਰਤੀ ਭਰੀ ਹੁੰਦੀ ਸੀ, ਇਤਿਹਾਸਿਕ ਸ਼ਹਿਰ ਦੀ ਹੁੰਦੀ ਸੀ, ਅੱਜ ਉਹਦੇ ਵਾਸਤੇ ਗਏ ਅੱਛੇ ਕੀਤੇ ਗਏ ਉਪਰਾਲੇ ਜਿਹੜੇ ਆ ਉਹਨਾਂ ਨੂੰ ਵੀ ਬੂਰ ਨਹੀਂ ਪੈ ਰਿਹਾ। ਉਹਦੀ ਸੁੰਦਰਤਾ ਵਾਸਤੇ ਜਿਹੜੇ ਕੰਮ ਕੀਤੇ ਗਏ ਸੀ, ਪ੍ਰੋਜੈਕਟਸ ਲਿਆਂਦੇ ਗਏ ਸੀ, ਉਹਨਾਂ ਨੂੰ ਵੀ ਬਦਸੂਰਤ ਕਰਤਾ ਗਿਆ। ਗ੍ਰਿਲਾਂ ਤੱਕ ਗੁਰੂ ਨਗਰੀ ਅੰਮ੍ਰਿਤਸਰ ਦੀਆਂ ਚੋਰੀ ਹੋ ਗਈਆਂ। ਇਹਦੇ ਵਿੱਚ ਅੰਮ੍ਰਿਤਸਰ ਦੀ ਮਿਊਨਿਸਪਲ ਕਾਰਪੋਰੇਸ਼ਨ ਕੀ ਕਰ ਰਹੀ ਹੈ, ਡਿਵੈਲਪਮੈਂਟ ਏਜੰਸੀਜ਼ ਕੀ ਕਰ ਰਹੀਆਂ, ਪੁਲਿਸ ਅਮਲਾ ਕੀ ਕਰ ਰਿਹਾ, ਦੋ ਥਾਣੇ ਆਸੇ-ਪਾਸੇ ਲੱਗਦੇ ਹੋਣ, ਚੌਂਕੀਆਂ ਲੱਗਦੀਆਂ ਹੋਣ ਤੇ ਉੱਥੇ ਕੀ ਕਰ ਰਿਹਾ ਤੁਸੀਂ?
ਅਕਾਊਂਟੇਬਿਲਟੀ ਕਿਸੇ ਦੀ ਫਿਕਸ ਨਹੀਂ ਹੈ।
ਕਿਸੇ ਦੀ ਕੋਈ ਅਕਾਊਂਟੇਬਿਲਿਟੀ ਫਿਕਸ ਨਹੀਂ ਹੈਗੀ। ਕਾਊ ਸੈਸ ਲੈ ਰਹੇ ਆ, ਕਾਊ ਸੈਸ ਤੁਸੀਂ ਦੇਖ ਲਿਓ, ਅਵਾਰਾ ਜਾਨਵਰ ਇੱਥੇ ਤੁਰੇ ਫਿਰਦੇ ਆ, ਗੰਦਗੀ ਦਾ ਢੇਰ ਹੈਗਾ ਤੇ ਇਹਦੇ ਨਾਲ ਆਵਾਜਾਈ ਦੇ ਵਿੱਚ ਵੀ ਬਹੁਤ ਵੱਡਾ ਪ੍ਰਭਾਵ ਇਹ ਪਾਉਂਦੇ ਆ, ਐਕਸੀਡੈਂਟਸ ਹੁੰਦੇ ਆ। ਸੋ ਇਹ ਸਾਰੀਆਂ ਗੱਲਾਂ ਵਾਸਤੇ ਮਿਊਨਿਸਪਲ ਕਾਰਪੋਰੇਸ਼ਨ ਐਡਮਿਨਿਸਟ੍ਰੇਸ਼ਨ ਬੜੀ ਲਾਜ਼ਮ ਤੌਰ ਦੇ ਉੱਤੇ ਜ਼ਿੰਮੇਵਾਰ ਹੈਗੀ ਆ। ਮਹਿੰਗੇ ਮਹਿੰਗੇ ਪੋਲਸ ਲੱਗੇ, ਦਸ ਦਸ ਵੀਹ ਵੀਹ ਹਜ਼ਾਰ ਰੁਪਏ ਦੀਆਂ ਇਲੈਕਟ੍ਰਿਕ ਪੋਲਸ ਜਿਹੜੇ ਲਾਏ ਆ, ਉਹਦੀਆਂ ਲਾਈਨਸ ਹੈਗੀਆਂ ਅੰਡਰਗਰਾਊਂਡ ਕੀਤੀਆਂ ਗਈਆਂ ਤੇ ਸਾਰੇ ਅੱਡੇ ਕਬਜ਼ਾ ਧਾਰੀਆਂ ਦੇ ਅੱਡੇ ਬਣਾ ਦਿੱਤੇ ਆ। ਮੌਜੂਦਾ ਸਥਿਤੀ ਤਾਂ ਇਹ ਆ ਕਿ ਬੜੀ ਬਦਸੂਰਤ ਤਸਵੀਰ, ਦੁਖਦਾਈ ਤਸਵੀਰ ਗੁਰੂ ਨਗਰੀ ਅੰਮ੍ਰਿਤਸਰ ਦੀ ਇਸ ਵੇਲੇ ਅਸੀਂ ਦੇਖ ਰਹੇ ਹਾਂ। ਉਹ ਰੋਡ ਜਿਹਦੇ ਵੱਲ ਬਹੁਤ ਵੱਡੇ ਲੈਵਲ ਤੇ ਲੋਕਲ ਵੀ ਲੋਕ ਜਾਂਦੇ ਆ ਧਾਰਮਿਕ ਸਥਲਾਂ ਵੱਲ ਔਰ ਜਿਹੜੇ ਇੰਟਰਨੈਸ਼ਨਲ ਟੂਰਿਸਟ ਆ ਉਹ ਵੀ ਜਾਂਦੇ ਆ। ਉਹਦੇ ਵਿੱਚ ਕਬਜ਼ਾਧਾਰੀਆਂ ਦੇ ਅੱਡੇ ਹੋਣੇ, ਚੋਰਾਂ ਦੇ ਅੱਡੇ ਹੋਣੇ, ਲਾਅ ਐਂਡ ਆਰਡਰ ਦੀ ਖਰਾਬੀ ਹੋਣੀ, ਗੰਦਗੀ ਦੀ ਭਰਮਾਰ ਹੋਣੀ, ਗੰਦਗੀ ਦੇ ਢੇਰ ਹੋਣੇ ਤੇ ਇੰਨੀ ਮਾੜੀ ਦਿੱਖ ਇਸ ਗੱਲ ਦੀ ਦੇਖਣਾ ਸਾਡੇ ਗੁਰੂ ਨਗਰੀ ਅੰਮ੍ਰਿਤਸਰ ਦੇ ਲੋਕਾਂ ਵਸਨੀਕਾਂ ਨੂੰ ਬੜਾ ਦੁੱਖ ਪਹੁੰਚਦਾ। ਸੋ ਇਸ ਕਰਕੇ ਇਹ ਜੋ ਵੀ ਗ੍ਰਿਲਾਂ ਚੋਰੀ ਹੋਈਆਂ, ਇੱਥੇ ਅਕਾਊਂਟੇਬਿਲਿਟੀ ਫਿਕਸ ਹੋਣੀ ਚਾਹੀਦੀ ਆ ਐਡਮਿਨਿਸਟ੍ਰੇਸ਼ਨ ਦੀ, ਉਹਨਾਂ ਅਫੀਸ਼ੀਅਲਸ ਦੀ, ਉਹਨਾਂ ਦੀ ਜਵਾਬਦੇਹੀ ਮੰਗਣੀ ਚਾਹੀਦੀ ਆ ਕਿ ਕਿਉਂ ਚੋਰੀ ਹੋਈਆਂ, ਜੇ ਇਹ ਚੋਰੀ ਹੋ ਗਈਆਂ ਕੀ ਦੁਬਾਰਾ ਲੱਗਣਗੀਆਂ ਜਾਂ ਨਹੀਂ ਲੱਗਣਗੀਆਂ।
ਜੀ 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 ਤੇ ਪਵਨ ਜੀ, ਚਲੋ ਠੀਕ ਹੈ, ਪ੍ਰਸ਼ਾਸਨ ਦੀ ਅਕਾਊਂਟੇਬਿਲਿਟੀ ਹੋਣੀ ਚਾਹੀਦੀ, ਸਰਕਾਰ ਵੀ ਆਪਣਾ ਕੰਮ ਕਰ ਰਹੀ ਹੈ, ਤੇ ਜਨਤਾ ਦਾ ਸਹਿਯੋਗ ਨਹੀਂ ਚਾਹੀਦਾ? ਜਨਤਾ ਵੀ ਚਾਹੀਦੀ ਹੈ ਵੀ ਜਿਹੜੀ ਕਿ ਆਪਣੇ ਜੋ ਵੀ ਅਧਿਕਾਰਾਂ ਪ੍ਰਤੀ ਜਾਗਰੂਕ ਹੋਵੇ, ਜੇ ਕੋਈ ਚੋਰੀ ਕਰ ਰਿਹਾ ਤੇ ਜਨਤਾ ਜਿਹੜੀ ਕਿ ਅਪਰੋਚ ਕਰੇ ਪੁਲਿਸ ਤੱਕ, ਜੇ ਕੋਈ ਚੋਰੀ ਕਰ ਰਿਹਾ ਤੇ ਚੋਰ ਦੀ ਜਿਹੜੀ ਕਿ ਸ਼ਿਕਾਇਤ ਕੀਤੀ ਜਾਵੇ।
ਦੇਖੋ, ਇਹ ਤਾਂ ਬਹੁਤ ਤੁਸੀਂ ਇੰਪੋਰਟੈਂਟ ਗੱਲ ਕੀਤੀ ਆ। ਜਨਤਾ ਦਾ ਜਾਗਰੂਕ ਹੋਣਾ ਪਹਿਲੀ ਪ੍ਰਾਇੋਰਟੀ ਹੁੰਦੀ ਆ, ਪਹਿਲੀ ਪ੍ਰਾਥਮਿਕਤਾ ਹੁੰਦੀ ਆ। ਜੇ ਲੋਕ ਜਾਗਰੂਕ ਹੋਣਗੇ, ਲੋਕ ਕੰਪਲੇਂਟ ਕਰਨਗੇ ਤੇ ਇਹਨਾਂ ਚੀਜ਼ਾਂ ਦੇ ਉੱਤੇ ਨੱਥ ਪਾਈ ਜਾ ਸਕਦੀ ਆ।
ਜੀ
ਪਰ ਗੱਲ ਇਹ ਆ ਕਿ ਅੱਜ ਗੁਰੂ ਨਗਰੀ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਇੰਨੀ ਮਾੜੀ ਆ, ਐਡਮਿਨਿਸਟ੍ਰੇਸ਼ਨ ਦੇ ਇੰਨੇ ਮਾੜੇ ਹਾਲਾਤ ਆ, ਲੋਕ ਸ਼ਿਕਾਇਤ ਕਰਨ ਤੋਂ ਵੀ ਡਰਨ ਲੱਗ ਜਾਂਦੇ ਆ, ਲੋਕ ਆਵਾਜ਼ ਬੁਲੰਦ ਕਰਨ ਤੋਂ ਵੀ ਡਰਦੇ ਆ। ਲੋਕ ਸੋਚਦੇ ਆ ਕਿ ਖੁਦਾ ਨਾ ਖਾਸਤਾ ਜੇ ਉਹਨਾਂ ਦੇ ਨਾਲ ਕੋਈ ਮਾੜੀ ਘਟਨਾ ਪੇਸ਼ ਆ ਗਈ, ਲਾਅ ਐਂਡ ਆਰਡਰ ਦੀ ਸਥਿਤੀ ਮਾੜੀ ਆ, ਕੋਈ ਗੁੰਡਾ ਅਨਸਰ, ਬੈਡ ਐਲੀਮੈਂਟ ਉਹਨਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਕਰ ਜੇ ਤੇ ਕੌਣ ਜ਼ਿੰਮੇਵਾਰ ਆ?
ਚਲੋ ਪ੍ਰਸ਼ਾਸਨ ਨੂੰ ਫਿਰ ਆਪਣੇ ਆਪ ਖੁਦ ਹੀ ਨੋਟਿਸ ਲੈ ਲੈਣਾ ਚਾਹੀਦਾ।
ਦੇਖੋ, ਉਹਨਾਂ ਨੂੰ ਲੈਣਾ ਚਾਹੀਦਾ। ਆਪ ਜੀ ਦਾ ਵੀ ਧੰਨਵਾਦ ਆ ਕਿ ਤੁਸੀਂ ਮੀਡੀਆ ਰਿਪੋਰਟਸ ਰਾਹੀਂ ਇੰਨੇ ਜ਼ਰੂਰੀ ਵਿਸ਼ੇ ਲੋਕਾਂ ਦੇ ਸਨਮੁਖ ਲੈ ਕੇ ਆ ਰਹੇ ਹੋ, ਹਮੇਸ਼ਾ ਹੀ ਲੈ ਕੇ ਆਉਂਦੇ ਹੋ। ਤੇ ਇਹ ਮੀਡੀਆ ਰਿਪੋਰਟਸ ਦੇਖ ਕੇ ਜੇ ਪ੍ਰਸ਼ਾਸਨ ਦੀ ਅੱਖ ਨਹੀਂ ਖੁੱਲ੍ਹਦੀ ਤਾਂ ਫਿਰ ਇਹ ਸਾਨੂੰ ਸਮਝ ਆਉਂਦਾ ਕਿ ਕਿਤੇ ਨਾ ਕਿਤੇ ਪੁਲਿਸ ਅਮਲੇ ਦੀ, ਇਹਨਾਂ ਚੋਰਾਂ ਦੀ, ਬੈਡ ਐਲੀਮੈਂਟਸ ਦੀ, ਨਸ਼ੇੜੀਆਂ ਦੀ ਜਿਹੜੀ ਆਪਸੀ ਕਿਤੇ ਨਾ ਕਿਤੇ ਮਿਲੀ ਭੁਗਤ ਹੈਗੀ ਆ, ਜਿਹਦੇ ਕਰਕੇ ਇਹ ਸਾਰੇ ਮੌਕੇ ਸਾਡੇ ਸਾਹਮਣੇ ਪੇਸ਼ ਆ ਰਹੇ ਆ, ਜਿਹਦੇ ਨਾਲ ਗੁਰੂ ਨਗਰੀ ਦੀ ਦਿੱਖ ਨੂੰ ਬੜੀ ਵੱਡੀ ਚੋਟ ਪਹੁੰਚ ਰਹੀ ਆ। ਤੁਸੀਂ ਇਹ ਲੰਮੇ ਡਿਸਟੈਂਸ ਤੋਂ ਦੇਖ ਸਕਦੇ ਹੋ, ਚਾਹੇ ਇਹਦੇ ਵਿੱਚ ਦੋ ਚਾਰ ਕਿਲੋਮੀਟਰ ਵੀ ਤੁਰ ਪਾਓਗੇ ਤੇ ਤੁਹਾਨੂੰ ਦਿਸ ਜਾਊਗਾ ਕਿ ਸਾਰੀਆਂ ਗ੍ਰਿਲਸ ਇੱਥੋਂ ਚੋਰੀ ਹੋ ਗਈਆਂ।
ਜੀ
ਸੋ ਜਿੰਨੀਆਂ ਵੀ ਡੈਕੋਰੇਟਿਵ ਲਾਈਟਸ ਹੈਗੀਆਂ ਉਹ ਚੋਰੀ ਕਰ ਲਈਆਂ ਗਈਆਂ, ਸੀਵੇਜ ਦੇ ਢੱਕਣ ਲੈ ਗਏ ਨੇ, ਟਾਈਲਸ ਤੱਕ ਪੁੱਟ ਲਈਆਂ ਗਈਆਂ ਨੇ। ਸੋ ਇਸ ਕਰਕੇ ਇਹ ਸਾਡੀ ਜਿਹੜੀ ਦਿੱਖ ਅਸੀਂ ਦੇਖ ਰਹੇ ਹਾਂ, ਅੰਮ੍ਰਿਤਸਰ ਦੇ ਵਾਸੀ ਇੱਦਾਂ ਦੇ ਨਹੀਂ ਹੁੰਦੇ ਸੀ। ਅੰਮ੍ਰਿਤਸਰ ਦੇ ਵਿੱਚ ਇਸ ਵੇਲੇ ਥਾਣੇ ਵੀ ਰਿਸ਼ਵਤਖੋਰੀ ਰਾਜਨੀਤੀ ਦਾ ਅੱਡਾ ਬਣ ਗਏ ਆ, ਨਸ਼ੇੜੀਆਂ ਦੇ ਅੱਡੇ ਜਿਹੜੇ ਚੌੜੇ ਚੌੜੇ ਫੁੱਟਪਾਥ ਬਣ ਗਏ ਆ, ਕਬਜ਼ਾ ਧਾਰੀਆਂ ਦੇ ਅੱਡੇ ਬਣ ਗਏ ਆ। ਸਾਰਾ ਸਾਜੋ ਸਮਾਨ ਗੁਰੂ ਨਗਰੀ ਦੀ ਖੂਬਸੂਰਤੀ ਨੂੰ ਵਧਾਉਣ ਵਾਸਤੇ ਜਿਹੜਾ ਲਾਇਆ ਗਿਆ ਸੀ ਉਹ ਚੋਰੀ ਹੋ ਗਿਆ, ਜਿਹਦੇ ਨਾਲ ਸਾਡੇ ਲੋਕਾਂ ਨੂੰ ਬਹੁਤ ਵੱਡੀ ਠੇਸ ਪਹੁੰਚਦੀ ਹੈ।
ਤਾਂ ਬਿਲਕੁਲ ਜੀ, ਇਤਿਹਾਸਿਕ ਤੇ ਧਾਰਮਿਕ ਮਹੱਤਤਾ ਦਾ ਸ਼ਹਿਰ ਅੰਮ੍ਰਿਤਸਰ ਸਾਹਿਬ, ਜਿਸ ਦੀ ਕਿ ਦਿੱਖ ਜਿਹੜੀ ਹੈ ਉਹ ਸਮਾਰਟ ਹੋਣੀ ਚਾਹੀਦੀ ਸੀ, ਕਿਉਂਕਿ ਸਮਾਰਟ ਸਿਟੀ ਪ੍ਰੋਜੈਕਟ ਜਿਹੜਾ ਕਿ ਲਿਆਂਦਾ ਗਿਆ ਸੀਗਾ, ਪਰ ਤੁਸੀਂ ਦੇਖ ਸਕਦੇ ਹੋ ਹਾਲਾਤ ਕੀ ਨੇ। ਸਮਾਰਟ ਸਿਟੀ ਤਹਿਤ ਜੋ ਗਰਿੱਲਾਂ ਲੱਗੀਆਂ ਸੀਗੀਆਂ ਉਹ ਗਰਿੱਲਾਂ ਚੋਰੀਆਂ ਕਰ ਲਿੱਤੀਆਂ ਗਈਆਂ ਤੇ ਗੰਦਗੀ ਦੇ ਢੇਰ ਵਿਖਾਈ ਦਿੰਦੇ ਨੇ, ਹਰ ਪਾਸੇ ਗੰਦ ਹੀ ਗੰਦ ਵਿਖਾਈ ਦਿੰਦਾ ਤੇ ਕਿਸੇ ਵੀ ਨਜ਼ਰੀਏ ਤੋਂ ਅੰਮ੍ਰਿਤਸਰ ਜਿਹੜੀ ਉਹ ਸਮਾਰਟ ਸਿਟੀ ਵਿਖਾਈ ਨਹੀਂ ਦਿੰਦੀ। ਤਾਂ ਹੋਰ ਵੀ ਲੋਕਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ, ਉਹਨਾਂ ਦਾ ਇਸ ਬਾਰੇ ਕੀ ਆਖਣਾ ਹੈ ਤੇ ਪ੍ਰਸ਼ਾਸਨ ਤੱਕ ਵੀ ਪਹੁੰਚ ਕਰਾਂਗੇ। ਤੇ ਅੰਮ੍ਰਿਤਸਰ ਦੇ ਕੁਝ ਹੋਰ ਵੀ ਲੋਕ ਇੱਥੇ ਨੇ, ਗੱਲਬਾਤ ਕਰ ਲੈਂਦੇ ਆ। ਭਾਜੀ, ਕਿਆ ਅੰਮ੍ਰਿਤਸਰ ਸਮਾਰਟ ਸਿਟੀ ਬਣ ਸਕਿਆ?
ਭਾਜੀ ਦੇਖੋ, ਇੱਕ ਤੇ ਪ੍ਰਸ਼ਾਸਨ ਨੂੰ ਚਾਹੀਦਾ ਸੀ, ਕਾਰਪੋਰੇਸ਼ਨ ਨੂੰ ਚਾਹੀਦਾ ਸੀ ਕਿ ਇਹਨਾਂ ਦਾ ਸਹਿਯੋਗ ਕਰਨਾ ਚਾਹੀਦਾ ਸੀ, ਆਪਣਾ ਉੱਚ ਅਧਿਕਾਰੀਆਂ ਦੇ ਨਾਲ ਮਿਲ ਕੇ ਇਹਨਾਂ ਨੂੰ ਚਾਹੀਦਾ ਸੀ ਕਿ ਇਹ ਦੇਖੋ ਸਮਾਰਟ ਸਿਟੀ ਦੇ ਬਣ ਸਕਦੀ, ਉਹ ਲੋਕਾਂ ਨੂੰ ਚਾਹੀਦਾ ਸੀ ਕਿ ਇਹ ਸਮਾਰਟ ਸਿਟੀ ਪੂਰਾ ਸਹਿਯੋਗ ਕਰਨਾ। ਜਾਂ ਲੋਕੀ ਦੇਖੋ ਕਿੰਨਾ ਗੰਦ ਪਾਇਆ, ਦੇਖੋ ਸੜਕਾਂ ਦੇ ਬੋਰਡ, ਕੁਰਸੀਆਂ, ਟੇਬਲ, ਕੁਰਸੀਆਂ, ਟੇਬਲ, ਕਿਤੇ ਵੀ ਫੁੱਟਪਾਥ ਵੇਖੋ ਕੋਈ ਲੰਘਣ ਨੂੰ ਥਾਂ ਨਹੀਂ ਗੀ। ਜਿਹਦੇ ਮਤਲਬ ਇੱਕ ਕਾਰਪੋਰੇਸ਼ਨ ਹੈ ਇਹ ਜਗ੍ਹਾ ਬਣਾਈ ਕਿ ਚਲੋ ਲੋਕ ਜਿਹੜੇ ਪੈਦਲ ਉਹ ਲੰਘ ਸਕਣ ਕਿ। ਔਰ ਇਹ ਦੇਖੋ ਢੱਕਣ ਵੇਖੋ ਇਹਨਾਂ ਦੇ, ਕਿਤੇ ਵੀ ਕਿਤੇ ਕੋਈ ਢੱਕਣ ਨਹੀਂ ਲੱਗਿਆ ਇੱਥੇ। ਕਿਸੇ ਕਿਸੇ ਨਾਲ ਕੁਛ ਹੋ ਜੇ ਤੇ ਕੌਣ ਜ਼ਿੰਮੇਦਾਰ ਹੈ? ਸਮਾਰਟ ਸਿਟੀ ਕਿੱਦਾਂ ਬਣੇਗੀ ਜੇ ਪ੍ਰਸ਼ਾਸਨ ਹੀ ਨਹੀਂ ਸਾਡੇ ਨਾਲ ਚੱਲਦਾ ਪਿਆ ਤੇ ਜਨਤਾ ਨੇ ਕਿੱਥੋਂ ਨਾਲ ਚੱਲਣਾ? ਦੇਖੋ ਜਨਤਾ ਕਿੱਥੋਂ ਚਲੇਗੀ? ਜਨਤਾ ਵੀ ਉੱਦਾਂ ਹੀ ਫਿਰ ਗੰਦ ਪਾਈ ਜਾਂਦੀ, ਜਿਸ ਤਰ੍ਹਾਂ ਇਹ ਖੱਡੇ ਸੁੱਟੇ ਲੋਕੀ ਕਹਿੰਦੇ ਲਿਫਾਫਾ ਇੱਥੇ ਸੁੱਟ ਜਾਈਏ। ਦੇਖੋ ਫੁੱਟਪਾਥ ਵੇਖੋ ਸਾਰੇ, ਜਿੰਨਾ ਇੱਥੋਂ ਖਜ਼ਾਨੇ ਵਾਲੇ ਗੇਟ ਤੋਂ ਚਾਲੂ ਹੋ ਜਾਓ ਤੇ ਐਂਡ ਤੱਕ ਤੁਸੀਂ ਚੱਲ ਜਾਓ, ਸਾਰੇ ਫੁੱਟਪਾਥ ਮੰਜੀਆਂ ਡੱਠੀਆਂ ਪਈਆਂ, ਬੋਰਡ ਲੱਗੇ ਪਏ, ਉਹ ਥਾਂ ਥਾਂ ਤੇ ਕੂੜੇ ਦੇ ਢੇਰ ਲੱਗੇ ਪਏ। ਤੁਸੀਂ ਮੇਰੇ ਨਾਲ ਗਾਂਹ ਆ ਕੇ ਦੇਖ ਲਓ।
ਬਹੁਤ ਸਾਰਾ ਕੰਮ ਹੋਣਾ ਬਾਕੀ ਹਜੇ।
ਹਾਂ, ਬਹੁਤ ਕੰਮ ਹੋਣਾ ਬਾਕੀ ਹੈ। ਪ੍ਰਸ਼ਾਸਨ ਨੂੰ ਪਹਿਲੇ ਚਾਹੀਦਾ ਕਿ ਜਿੱਥੇ ਇੱਦਾਂ ਦੇ ਟੋਏ ਵਗੈਰਾ ਹੈਗੇ ਆ ਉਹ ਉਹ ਉਹਨਾਂ ਨੂੰ ਠੀਕ ਕਰਨ, ਔਰ ਜਿਹੜੇ ਇੱਥੇ ਭੱਦਰਕਾਲੀ ਮਾਤਾ ਰਾਣੀ ਦੇ ਬਾਹਰ ਜੰਗਲੇ ਲੱਗੇ ਉਹ ਲਾਹੇ ਗਏ ਹੈ। ਔਰ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਉਹ ਚੋਰਾਂ ਨੂੰ ਨਕੇਲ ਪਾਉਣ, ਕਿਉਂਕਿ ਉਹ ਚੋਰ ਜਿਹੜੇ ਹੈਗੇ ਆ ਉਹ ਫੜ ਕੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਔਰ ਜਿਹੜੇ ਇੱਦਾਂ ਦੇ ਕੰਮ ਕੋਈ ਵੀ ਕਾਰਪੋਰੇਸ਼ਨ ਦਾ ਕੋਈ ਕੰਮ ਹੈ, ਉਹਨਾਂ ਨੂੰ ਚਾਹੀਦਾ ਆਪਣੀ ਇੱਕ ਟੀਮ ਲਾਣੀ, ਇੱਕ ਅਫਸਰ ਲਾਣੇ। ਅਫਸਰਾਂ ਨੂੰ ਚਾਹੀਦਾ ਕਿ ਕਿੱਥੇ ਕਿੱਥੇ ਜੋ ਜੋ ਹੈਗਾ ਕਾਰਪੋਰੇਸ਼ਨ ਦਾ ਉਹ ਕਰਨ, ਔਰ ਜਨਤਾ ਆਪਾਂ ਵੀ ਸਾਰੀ ਜਨਤਾ ਰਲ ਕੇ ਸਹਿਯੋਗ ਕਰਾਂਗੇ, ਆਪਾਂ ਵੀ ਲੋਕਾਂ ਨੂੰ ਸਮਝਾਵਾਂਗੇ ਕਿ ਇਹ ਗੰਦ ਕੂੜਾ ਨਾ ਸੁੱਟੋ, ਉਹ ਫਿਰ ਅਸੀਂ ਰਲ ਮਿਲ ਕੇ ਸਾਰੇ ਸਮਾਰਟ ਸਿਟੀ ਬਣਾਵਾਂਗੇ।
ਸਮਾਰਟ ਸਿਟੀ ਪ੍ਰੋਜੈਕਟ ਜਿਹੜਾ ਕਿ ਕਰੋੜਾਂ ਰੁਪਏ ਦਾ ਪ੍ਰੋਜੈਕਟ ਹੈ, ਤੇ ਇਹ ਪ੍ਰੋਜੈਕਟ ਜਿਹੜਾ ਹੁਣ ਚੋਰਾਂ ਦੀ ਤੇ ਨਸ਼ੇੜੀਆਂ ਦੀ ਭੇਟ ਚੜ੍ਹਦਾ ਜਾ ਰਿਹਾ। ਤੇ ਮੇਰੇ ਨਾਲ ਡਾਕਟਰ ਅਜੇ ਗੁਪਤਾ ਨੇ, ਐਮਐਲਏ ਨੇ ਹਲਕਾ ਸੈਂਟਰਲ ਦੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ। ਸਰ, ਬਹੁਤ ਵੱਡਾ ਪ੍ਰੋਜੈਕਟ ਸੀਗਾ ਤੇ ਇਹ ਪ੍ਰੋਜੈਕਟ ਵੇਖਣ ਵਿੱਚ ਆ ਰਿਹਾ ਵੀ ਹੁਣ ਜਿੰਨੇ ਵੀ ਢੱਕਣ ਨੇ ਜਾਂ ਜਿੰਨੇ ਵੀ ਉੱਥੇ ਗਰਿੱਲਾਂ ਲੱਗੀਆਂ ਹੋਈਆਂ ਨੇ ਉਹ ਚੋਰੀ ਹੋ ਚੁੱਕੀਆਂ ਨੇ।
ਦੇਖੋ, ਸਭ ਤੋਂ ਪਹਿਲੇ ਤੇ ਸੈਂਟਰ ਗਵਰਨਮੈਂਟ ਦਾ ਜਿਹੜਾ ਸਮਾਰਟ ਸਿਟੀ ਪ੍ਰੋਜੈਕਟ ਆ ਅੰਮ੍ਰਿਤਸਰ ਦਾ, ਉਹਦੇ 'ਚ ਤਕਰੀਬਨ ਪੰਜਾਹ ਪਰਸੈਂਟ ਕੰਟਰੀਬਿਊਸ਼ਨ ਜਿਹੜੀ ਹੈ ਉਹ ਸਟੇਟ ਗਵਰਨਮੈਂਟ ਦੀ ਹੈ।
ਜੀ ਜੀ
ਸੋ ਇਹ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਅਸੀਂ ਇਹ, ਕਿਉਂਕਿ ਇਹ ਸਮਾਰਟ ਸਿਟੀ ਪ੍ਰੋਜੈਕਟ ਦੇ ਵਿੱਚ ਜਿਹੜੀਆਂ ਸੁਵਿਧਾਵਾਂ ਉਹ ਤੇ ਆਮ ਨਾਗਰਿਕ ਲਈ ਹੈ ਨਾ।
ਜੀ
ਤੇ ਜਿੱਥੋਂ ਤੱਕ ਤੁਸੀਂ ਗੱਲ ਕੀਤੀ ਹੈ ਨਸ਼ੇੜੀਆਂ ਦੀ, ਜਿਹੜੇ ਲੋਕ ਨਸ਼ੇ ਕਰਦੇ ਨੇ, ਇਹ ਇਹ ਦੋ ਸਾਲਾਂ 'ਚ ਤੇ ਪੈਦਾ ਹੋਏ ਨਹੀਂ ਗਏ।
ਜੀ ਜੀ
ਇਹ ਨਸ਼ੇੜੀਏ ਤਕਰੀਬਨ ਕਹਿ ਲਓ ਕਿ ਪਿਛਲੇ ਕਈ ਸਾਲਾਂ ਤੋਂ ਜਿਹੜਾ ਨਸ਼ਾ ਪੰਜਾਬ ਦੇ ਵਿੱਚ, ਸਾਡੀ ਸਰਕਾਰ ਤੇ ਡੇ ਵਨ ਤੋਂ ਕਮਿਟਡ ਹੈ ਕਿ ਵੀ ਅਸੀਂ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਜਿਹੜੀਆਂ ਪੰਜਾਬ ਦੇ ਵਿੱਚ ਕੁਰੀਤੀਆਂ ਖਾਸ ਤੌਰ ਤੇ ਨਸ਼ੇ ਦੀ ਕੁਰੀਤੀ ਜਿਹੜੀ ਹੈ, ਇਹ ਰੋਜ਼ ਹੀ ਤੁਸੀਂ ਅਖਬਾਰਾਂ 'ਚ ਪੜ੍ਹਦੇ ਹੋਵੋਗੇ ਜਾਂ ਚੈਨਲਸ ਦੇ ਉੱਤੇ ਸੁਣਦੇ ਹੋਵੋਗੇ, YouTube channel ਤੇ, ਕਿ ਅੱਜ ਫਲਾਣੀ ਜਗ੍ਹਾ ਤੋਂ ਇੰਨੇ ਕਿਲੋ ਹੀਰੋਇਨ ਪਕੜੀ ਗਈ ਹੈ, ਫਲਾਣੀ ਜਗ੍ਹਾ ਤੋਂ।
ਜੀ।
ਸਾਡੇ ਜਿਹੜੇ ਬੜੇ ਹੀ ਜੁਝਾਰੂ ਕਹਿ ਸਕਦੇ ਆਪਾਂ, ਡੈਡੀਕੇਟਿਡ ਡਿਵੋਟਿਡ ਕਮਿਸ਼ਨਰ ਪੁਲਿਸ ਜਿਹੜੇ ਨਵੇਂ ਆਏ ਨੇ ਅੰਮ੍ਰਿਤਸਰ ਦੇ ਵਿੱਚ, ਗੁਰਪ੍ਰੀਤ ਸਿੰਘ ਭੁੱਲਰ ਜੀ, ਉਹ ਵੀ ਬੜਾ ਅੱਛਾ ਕੰਮ ਕਰ ਰਹੇ ਨੇ। ਉਹ ਦੇਖੋ, ਕੋਸ਼ਿਸ਼ ਤੇ ਸਰਕਾਰ ਦੀ ਇਹੋ ਹੀ ਹੈ ਕਿ ਨਸ਼ੇ ਨੂੰ ਜੜ੍ਹ ਤੋਂ ਖਤਮ ਕੀਤਾ ਜਾਏ, ਕਿਉਂਕਿ ਜਿਹੜੀ ਕੁਰੀਤੀ ਹੈ ਬਹੁਤ ਸਾਲ ਪੁਰਾਣੀ ਹੈ ਔਰ ਬਹੁਤ ਜ਼ਿਆਦਾ ਇਹਦੇ ਜਿਹੜੇ ਟੈਂਟੀਕਲਸ ਹੈ ਉਹ ਫੈਲੇ ਹੋਏ ਆ। ਸੋ ਇਹਨੂੰ ਥੋੜ੍ਹਾ ਟਾਈਮ ਤੇ ਸਿਕੰਦਰ ਜੀ ਲੱਗੇਗਾ। ਬਾਕੀ ਇਹ ਹੈ ਕਿ ਸਾਡੀ ਨੀਅਤ ਹੈ ਕਿ ਦੇਖੋ ਤੁਸੀਂ ਸਰਕਾਰ ਕਿੰਨੇ ਅੱਛੇ ਕੰਮ ਕਰ ਰਹੀ ਹੈ।
ਪਰ ਡਾਕਟਰ ਸਾਹਿਬ, ਮੇਰਾ ਸਵਾਲ ਇਹੀ ਸੀਗਾ ਬਈ ਚੋਰੀ ਵੀ ਉੱਥੇ ਹੋ ਰਿਹਾ ਸਮਾਨ, ਜਿਹੜਾ ਕਿ ਸਰਕਾਰੀ ਸੰਪਤੀ ਦੀ ਚੋਰੀ ਜਿਹੜੀ ਹੈ, ਉਹਦੇ ਬਾਰੇ ਕੋਈ ਨਾ ਕੋਈ ਪ੍ਰਸ਼ਾਸਨ ਕਾਰਵਾਈ ਕਰੇ।
ਮੈਂ ਮੈਂ ਅੱਜ ਜਿਹੜੇ ਵੀ ਕੰਸਰਨਡ ਆਫੀਸਰ ਨੇ, ਕੰਸਰਨਡ ਜਿੰਨੇ ਵੀ ਥਾਣੇ ਆਉਂਦੇ ਨੇ, ਮੈਂ ਤੁਸੀਂ ਮੇਰੇ ਧਿਆਨ 'ਚ ਲਿਆਂਦੀ ਇਹ ਵਾਲੀ ਗੱਲ, ਮੈਂ ਕੱਲ੍ਹ ਹੀ ਸਾਰੇ ਐਸ ਐਚ ਓਜ਼ ਨੂੰ ਬੁਲਾ ਕੇ ਉਹਨਾਂ ਨੂੰ ਇੰਸਟਰਕਟ ਕਰਾਂਗਾ ਕਿ ਇਸ ਚੀਜ਼ ਨੂੰ ਸੁਪਰਵਾਈਜ਼ ਕਰਨ ਔਰ ਇਸ ਚੀਜ਼ ਨੂੰ ਜਲਦੀ ਤੋਂ ਜਲਦੀ ਰੋਕਿਆ ਜਾਏ।
ਜੀ ਜੀ ਕੋਈ ਅਕਾਊਂਟੇਬਿਲਟੀ ਸੈੱਟ ਕਰੋਗੇ? ਕਿਸੇ ਅਫਸਰ ਦੀ ਵੀ ਅਕਾਊਂਟੇਬਿਲਟੀ ਹੋਣੀ ਚਾਹੀਦੀ ਹੈ
ਮੈਂ ਬਿਲਕੁਲ ਅਕਾਊਂਟੇਬਿਲਟੀ ਹੋਏਗੀ ਜੀ, ਅਕਾਊਂਟੇਬਿਲਟੀ ਫਿਕਸ ਕਰਦੇ ਹੀ ਆਪਾਂ, ਚਾਹੇ ਕੋਈ ਵੀ ਕੰਮ ਹੋਵੇ, ਉਹ ਬਿਨਾਂ ਅਕਾਊਂਟੇਬਿਲਟੀ ਫਿਕਸ ਕੀਤੇ ਉਹ ਕੰਮ ਨਹੀਂ ਪੂਰਾ ਹੁੰਦਾ।
ਜੀ। ਹੂੰ
ਸੋ ਜਿੰਨੇ ਵੀ ਐਸ ਐਚ ਓਜ਼ ਨੇ, ਪਲੱਸ ਸਾਡੇ A C P, plus commissioner commissioner police, ਸਭ ਨੂੰ ਅਸੀਂ ਅਕਾਊਂਟ ਕਮਿਸ਼ਨਰ ਕਾਰਪੋਰੇਸ਼ਨ ਵੀ, ਅਸੀਂ ਸਾਰਾ ਜਿਹੜਾ ਜਿੰਨਾ ਵੀ ਸਾਡਾ ਸਰਕਾਰੀ ਅਮਲਾ, ਅਸੀਂ ਉਹਦੇ ਉੱਤੇ ਜਿਹੜਾ ਉਹਨਾਂ ਦੀ ਅਕਾਊਂਟੇਬਿਲਟੀ ਫਿਕਸ ਕਰਾਂਗੇ ਔਰ ਐਨਸ਼ੋਰ ਕਰਾਂਗੇ ਕਿ ਇਨ ਫਿਊਚਰ ਜਿਹੜਾ ਸਰਕਾਰ ਦੀ ਜਿਹੜੀ ਸੰਪਤੀ ਹੈ ਉਹਦੀ ਚੋਰੀ ਨਾ ਹੋਵੇ।
commissioner ਹੋ ਗਏ ਨੇ ਸਾਡੇ, ਕਮਿਸ਼ਨਰ ਕਾਰਪੋਰੇਸ਼ਨ ਵੀ ਨਾਲ। ਤਾਂ ਬਿਲਕੁਲ ਜੀ, ਇਹ ਨੇ ਐਮਐਲਏ ਡਾਕਟਰ ਅਜੇ ਗੁਪਤਾ ਔਰ ਇਹਨਾਂ ਵੱਲੋਂ ਇਹ ਆਖਿਆ ਜਾ ਰਿਹਾ ਵੀ ਇੰਸ਼ੋਰ ਕੀਤਾ ਜਾਵੇਗਾ ਸਰਕਾਰ ਦੀ ਸੰਪਤੀ ਦੀ ਜਿਹੜੀ ਉਹ ਚੋਰੀ ਨਾ ਹੋ ਸਕੇ, ਕਿਉਂਕਿ ਵੇਖਣ ਵਿੱਚ ਇਹੀ ਆ ਰਿਹਾ ਵੀ ਸਮਾਰਟ ਸਿਟੀ ਪ੍ਰੋਜੈਕਟ ਦੇ ਤਹਿਤ ਜਿਹੜੀਆਂ ਗਰਿੱਲਾਂ ਲੱਗੀਆਂ ਹੋਈਆਂ ਨੇ ਤਾਂ ਜਿਹੜੇ ਢੱਕਣ ਨੇ ਉਹ ਗਾਇਬ ਨੇ ਤੇ ਗੰਦਗੀ ਦਾ ਆਲਮ ਹੈ। ਇਸ ਕਰਕੇ ਐਮਐਲਏ ਡਾਕਟਰ ਅਜੇ ਗੁਪਤਾ ਨਾਲ ਗੱਲਬਾਤ ਕੀਤੀ ਗਈ ਹੈ ਔਰ ਉਹਨਾਂ ਨੇ ਇਹੀ ਆਸ਼ਵਾਸਨ ਦਿੱਤਾ ਹੈ ਵੀ ਜੋ ਵੀ ਹਾਲਾਤ ਨੇ ਉਹਨਾਂ ਨੂੰ ਠੀਕ ਕੀਤਾ ਜਾਵੇਗਾ ਤੇ ਪ੍ਰਸ਼ਾਸਨ ਦੀ ਅਕਾਊਂਟੇਬਿਲਟੀ ਵੀ ਉਹ ਜਿਹੜੀ ਕਿ ਉਹ ਤੈਅ ਕੀਤੀ ਜਾਵੇਗੀ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।